ਤੜਕਾ ਲਾ ਲੈ ਮੱਖੀਆਂ ਨੇ ਬੇਬੇ ਹੁਣ।
ਬਹਿ ਜਾਵੇ, ਕਿਉਂ ਚਿੱਤ ਕੱਚਾ ਕਰਦਾ?
ਦੱਸ ਬੇਬੇ ਨੂੰ ਸਹੀ ਦੱਸ, ਚੱਲਦਾ ਰਾਤ ਨੂੰ ਪਤੀਲੇ।
ਬਾਰੀ ਖੋਲ ਕੇ ਕਹੇ ਕਰਨੀ ਤਾਂ ਕੁਛ ਨਹੀਂ, ਕੁਛ ਨਹੀਂ ਮੰਮੀ, ਤੁਸੀਂ ਆਰਾਮ ਕਰੋ।
ਉਹ ਕਹਿੰਦੇ ਮੰਮੀ ਚੰਗੀ।
ਮੰਮੀ ਨੂੰ ਹੋਰ ਕੋਈ ਗੱਲ ਨਹੀਂ ਸੁਣੀ, ਮੰਮੀ ਨੂੰ ਮੰਮੀ ਸੁਣਿਆ ਕਿ ਹੈ।
ਆ
ਤਿੰਨ ਦਿਨ ਹੋ ਗਏ ਨੂੰ ਲਾਰਾ ਲਾਉਂਦੇ।
ਸਨੈਪਚੈਟ ਪਾਉਣ ਵਾਸਤੇ, ਖਾਣ ਵਾਸਤੇ ਵੀ।
ਇਹਨੂੰ ਮੈਂ ਫੋਨ ਕਰਕੇ ਕਿਹਾ ਕੱਲ, ਮੈਂ ਕਿਹਾ ਅਸੀਂ ਉਹ ਹੀ ਆ ਤੁਹਾਡੇ ਪਿੰਡ ਦੇ ਵਿੱਚ।
ਕੱਲ ਨਾ ਅਸੀਂ ਬੇਬੇ ਦੀ ਦਵਾਈ ਲੈਣ।
ਫਿਟੇ ਮੂੰਹ ਤੇਰਾ, ਤੂੰ ਗੱਡੀ ਗਲਤ ਚਲਾਉਣੀ ਪਈ ਆ।
ਮੈਂ ਗਲਤ ਚਲਾਉਣੀ ਪਈ?
ਤੂੰ ਮੈਨੂੰ ਫੜਾ ਵੇਖੀ ਕਹਿਣ ਗਿਆ ਸ਼ੂਕਾ ਵੜਦੀ ਮਰਸਡੀ ਤੇਰੀ। ਘੁਮਾਲਾ ਅੜਿਆ, ਅੜੀਏ ਇੱਥੋਂ ਘੁਮਾਲਾ। ਹੋਰ ਕਿਹਾ ਉੱਚੀਆਂ ਗੱਡੀਆਂ ਲੈ ਲਓ, ਕੋਈ ਥਾਰ ਲਓ ਮੇਰੇ ਵਾਂਗੂ।
ਤੇ ਤੂੰ ਤੇ ਤੋਂ ਕਿਹੜਾ ਥਾਰ ਰੱਖੀ ਗਈ ਆ?
ਚੁੱਪ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਜਿਹਨੇ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾਗਾ। ਤੇ ਹਨੇਰੀ ਬਹੁਤ ਆ ਚੁੱਕੀ, ਸਫਾਈਆਂ ਤੇ ਸਫਾਈਆਂ ਹੋ ਰਹੀਆਂ ਵਾ। ਬਹੁਤ ਟੂ ਮੱਚ ਹਨੇਰੀ ਆ ਗਈ, ਟੂ ਮੱਚ ਹਨੇਰੀ। ਮੀਂਹ ਨਹੀਂ ਆਇਆ ਟੂ ਮੱਚ, ਇਕੱਲੀ ਹਨੇਰੀ ਆਈ ਆ। ਸੋ ਅੱਜ ਆਪਣੀ ਜਾਣ ਦੀ ਤਿਆਰੀ ਆ। ਅੱਜ ਮੈਂ, ਜੱਸੀ, ਜਸ ਕੌਰ ਐਂਡ ਮੰਮੀ, ਜੱਸੀ ਦੀ ਮੰਮੀ, ਅਸੀਂ ਚੱਲੇ ਆ ਹਰਮਨ ਖੋਸੇ ਕੇ ਪਿੰਡ, ਹਰਮਨ ਕੇ ਬੇਬਿਆਂ ਕੋਲ ਚੱਲੇ ਆ ਮਿਲਣ ਉੱਥੇ। ਸੋ ਸਾਡਾ ਅੱਜ ਦਾ ਬ੍ਰੇਕਫਾਸਟ ਉੱਥੇ ਹੋਊਗਾ ਉਹਨਾਂ ਚੁੱਲ੍ਹੇ ਤੇ। ਸੋ ਮੰਮੀ, ਤਿਆਰੀ ਆ ਤੁਹਾਡੀ?
ਇੱਕ ਕੰਮ।
ਕੀ ਕੰਮ?
ਭਿੰਡੀਆਂ ਦੇ ਲੱਗੀ ਧੋ।
ਹਾਂ।
ਇੱਥੇ ਕੱਟ ਦੇ ਤੇ ਫਿਰ ਮੈਂ ਸਬਜ਼ੀ ਬਣਾਉਣੀ।
ਪਹਿਲਾਂ ਪੋਚਾ ਲਵਾਇਆ ਵਾ, ਝਾੜੂ ਲਵਾਇਆ ਵਾ।
ਪੋਚਾ ਕਿਹੜਾ ਲਾਇਆ? ਪੋਚੇ ਤਾਂ ਲਾਇਆ ਨਾ ਜਦੋਂ ਤੂੰ ਉਦੋਂ ਪਹੁੰਚਿਆ ਕਾਕਾ ਜੀ। ਪਤਾ ਨਾ ਹੁਣ ਸਾਰਾ ਕੰਮ ਨਿਬੜ ਗਿਆ।
ਮੈਂ ਤਾਂ ਪੋਚੇ ਲਵਾਏ ਦੇਣੇ ਜੀ ਨਾਲ ਲੱਗੇ ਹੁੰਦੇ।
ਅਹ ਮੈਨੂੰ ਪਤਾ ਜਿੰਨੇ ਕੁ ਚੱਲ ਹੁਣ ਸਬਜ਼ੀ ਕੱਢਦੇ ਪਤਾ ਲੱਗ ਜੂ।
ਖੌਫ ਬਹੁਤ ਆ ਬੀਬੀ ਨੂੰ, ਚੱਪਲ ਮੇਰੀ ਆਹ ਲਵਾਤੀ ਉੱਥੇ।
ਕਿਹਨੇ ਕਿਹਾ? ਉਹ ਕੀ ਕਿਹਾ ਸੀ ਹੁਣੇ? ਲਾ ਦੇਣੇ ਪੋਚੇ?
ਕੀ ਗਿਆ
ਉਹ ਜੇ ਕਮਰੇ ਰਹਿੰਦੇ ਸਾਰੇ। ਚੱਲ ਵਾਈਫਰ ਚੈੱਕ ਨਾ ਨਾ ਇਹ ਵਿਹੜੇ ਦੀ ਨਹੀਂ, ਵਿਹੜਾ ਤਾਂ ਸੌਖਾ ਹੀ ਆ ਧੋਣਾ ਪਾਣੀ ਫੇਰਨਾ।
ਕਮਰਿਆ ਨਹੀਂ, ਮੇਰੀ ਵਿਹੜੇ ਦੀ ਗੱਲ ਹੋਈ ਸੀ। ਰਾਤ ਮੈਂ ਕਿਹਾ ਜੱਸੀ ਘਰੇ ਉੱਥੇ ਹੋ ਗਿਆ ਹਨੇਰਾ, ਤੁਹਾਨੂੰ ਪਤਾ ਵਾ।
ਆਹ ਨੇਰੀ ਲਿਆਤੀ।
ਪਲਟੀਨੇ ਤੇ ਮੈਂ ਗਿਆ ਹੈਗਾ, ਪਰ ਹਨੇਰ ਬਹੁਤ ਆ ਗਿਆ, ਉੱਥੇ ਹਨੇਰਾ ਹੋ ਗਿਆ, ਮੈਂ ਉੱਥੇ ਸੌਂ ਗਿਆ ਫਿਰ। ਇਹ 'ਚ- ਇਹ ਚ ਗੁੱਸੇ ਵਾਲੀ ਕੀ ਗੱਲ ਆ?
ਨੇਰਾ ਹੋਇਆ ਨਹੀਂ, ਨੇਰੀ ਲਿਆਤੀ ਉਹਨਾਂ ਦੇ ਘਰੇ ਜਾ ਕੇ।
ਤੂੰ ਘਰੇ ਨਹੀਂ ਵੜਿਆ, ਮੈਨੂੰ ਦੱਸਿਆ ਨਹੀਂ ਪੋਚਾ ਲਵਾਉਣਾ ਤੇਰੇ ਤੋਂ।
ਦੱਸ ਕੇ ਤੇ ਨਹੀਂ ਨਾ ਗਿਆ, ਉੱਥੇ ਜਾ ਕੇ ਫੋਨ ਕੀਤਾ ਨਾ ਮੈਂ ਆਉਣਾ, ਘਰੋਂ ਤਾਂ ਨਹੀਂ ਦੱਸਿਆ ਤੂੰ?
ਮੈਂ ਉੱਥੇ ਦੱਸ
ਇਹਦਾ ਮੈਂ ਫੋਨ ਲਾਇਆ, ਮੈਂ ਕਿਹਾ ਸਨੋਵਰ ਆਇਆ ਹੀ ਨਹੀਂ, ਦਸ ਵੱਜ ਗਏ। ਜਵਾਨ ਅੱਗੋਂ ਥਾ ਉੱਥੇ ਕੇਕ ਕੱਟੀ ਜਾਵੇ।
ਉਹ ਬਰਥਡੇ ਸੀਗਾ ਫਿਰ, ਤਾਂ ਕਰਕੇ ਫਿਰ ਜਾਣਾ ਪੈ ਗਿਆ।
ਬਰਥਡੇ ਸੀ ਤੇ ਬਰਥਡੇ ਦੱਸ ਤਾਂ ਸਕਦਾ ਸੀ।
ਮੈਨੂੰ ਆਪ ਨਹੀਂ ਪਤਾ, ਖੜੇ ਪੈਰ ਪ੍ਰੋਗਰਾਮ ਬਣਿਆ ਮੇਰਾ। If you don't mind ਯਾਰ, ਐ ਕਿਉਂ ਕਰਦੇ ਹੁੰਦੇ ਤੁਸੀਂ ਉਹ ਗੱਲਾਂ ਯਾਰ, ਗਾਲਾਂ ਪੈਂਦੇ ਆ।
ਨਾ ਨਾ ਨਾ, ਇਹ ਨਹੀਂ ਹੁੰਦਾ ਖੜੇ। ਜਿਹੜਾ ਤੂੰ ਜਾਣਾ, ਇਹ ਰਾਤ ਦਾ ਪਲੈਨਿੰਗ ਸੀ ਤੇਰੀ ਰਾਤ ਦੀ।
ਮੈਂ ਫੋਨ ਲਾਉਣ ਲੱਗਾ, ਫੋਨ ਲੱਗਾ ਨਹੀਂ ਰਾਤ।
ਰਾਤ ਮੇਰਾ ਫੋਨ ਆਨ ਹੀ ਸੀਗਾ, ਬੰਦ ਨਹੀਂ।
ਹਾਂ। ਆਵੇ ਮੇਰੇ ਫੋਨ ਤੇ ਸੌ ਲੈਣਾ ਬਣ ਲੱਗ ਪਿਆ ਪ੍ਰੈਂਕੀ ਹੋ ਕੈਮਰੇ ਨੂੰ।
ਹਮ, ਚੱਲਦਾ ਹੀ ਸੀ ਮੇਰਾ ਫੋਨ, ਚੱਲਦਾ ਹੀ ਕਾਕਾ ਜੀ।
ਮੇਰਾ ਨਹੀਂ ਚੱਲਦਾ ਸੀ ਨਾ।
ਤੇਰਾ ਨੀ, ਉਹ ਜੱਸੀ ਦਾ ਫੋਨ ਫੜ ਲੈਂਦਾ, ਉਹਦੀ ਮੰਮੀ ਦਾ ਫੋਨ।
ਜੱਸੀ ਦਾ ਫੋਨ, ਜੱਸੀ ਦੇ ਫੋਨ 'ਚ ਪੈਸੇ ਨਹੀਂ, ਉਹ ਕਹਿੰਦੀ ਰੀਚਾਰਜ ਕਰ ਪਹਿਲਾਂ।
ਉਹਦੀ ਮੰਮੀ ਨੇ ਫੋਨ ਵੀ ਨਹੀਂ ਧਰਮੇ ਦਾ ਕਿਹਾ ਵੀ ਉਹਦੀ ਭਾਬੀ ਦਾ ਵੀ ਨਹੀਂ।
ਧਰਮੇ ਨਹੀਂ ਉਹ ਚੱਲੇ ਉੱਥੇ।
ਨਾ ਨਾ, ਬਾਕੀ ਰਹਿੰਦੇ ਹੁਣ।
ਖੌਫ ਵੇਖੋ, ਆਹ ਚੱਪਲਾਂ ਲਵਾ ਦੇ, ਇੰਨਾ ਖੌਫ ਆ ਬੀਬੀਆਂ ਦਾ।
ਇੰਨਾ ਵੀ ਨਹੀਂ ਪਤਾ ਮੈਨੂੰ।
ਬਹੁਤ ਖੌਫ ਆ ਵੀ ਆਪਾਂ ਨੂੰ ਤਾਂ ਬਹੁਤ ਖੌਫ ਐ, ਮੈਂ ਕਹਿਣ ਨੂੰ ਕੀ ਕਹਿਣਾ।
ਆਹ ਵੇਲਾ ਤੂੰ ਜਿਹੜੇ ਪੋਚੇ ਲਾਏ ਤੇ ਵੀ ਆ ਕੀ ਹਾਲ ਕਰਤਾ, ਤੇ ਜੇ ਨਾ ਲਾਇਆ ਹੁੰਦਾ।
ਜੇ ਨਾ ਲਾਇਆ ਹੁੰਦਾ ਫਿਰ ਇਸ ਤੋਂ ਵੱਧ ਹਾਲ ਹੋ ਜਾਣੇ ਬੁਰਾ।
ਉਹ ਉਹ ਅੰਦਰ ਸਨੋਰਾ ਵੇਖ।
ਕੀ ਹੋਇਆ?
ਕਹਿੰਦੇ ਕੀ ਕਿੰਨਾ ਕੀ ਕੁਛ ਕਰੀ ਜਾਂਦਾ।
ਮੰਮੀ ਪੋਚਾ ਇਹ ਦੋਰ ਲੱਗਣੀ ਹੈ ਤੇ ਕਹਿਰ ਇਹ ਕਹਿਰ ਲੱਗੀ, ਦੋਰ ਲੱਗਣੀ ਹੈ, ਤਾਂ ਮੈਂ ਉਵੇਂ ਲਿਬੜੇ ਪੈਰ ਲੈ ਕੇ ਤੁਰਿਆ ਫਿਰਦਾ ਵਾਂ।
ਤੋੜ ਨਹੀਂ ਲੱਗਣੀ।
ਤੇ ਮੈਂ ਤੁਹਾਨੂੰ ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਆਪਣਾ ਨਹੀਂ ਕੀਤਾਗਾ। ਤੇ ਸੋ ਅੱਜ ਆਪਾਂ ਜਾਣਾ ਵਾ ਹਰਮਨ ਖੋਸਾ ਜੀ ਘਰੇ, ਬੇਬੇ ਉਹਨਾਂ ਨੂੰ ਮਿਲਣ ਜਾਣਾ। ਬਹੁਤ ਟਾਈਮ ਹੋ ਗਿਆ ਉੱਥੇ ਗਏ ਨਹੀਂ ਉਹਨਾਂ ਦੇ ਪਿੰਡ। ਜੱਸੀ ਨੇ ਮੈਂ ਵੀ ਜਾਣਾ ਵਾ, ਸੋ ਅਸੀਂ ਉੱਧਰ ਚੱਲੇ ਆ। If you don't mind to have some, thank you so much. ਕਿਵੇਂ ਕਿਹੜਾ ਮੈਟ? ਤੇ ਭਰਾਵਾ ਪੋਚਾ ਵੀ ਗਿੱਲੇ ਪਾਣੀ ਨਾਲ ਮਾਰੀਦਾ।
ਮਾਤਾ ਨੇ ਭਿੰਡੀਆਂ ਦਿੱਤੀਆਂ ਕਈ ਵਿੱਚ।
ਜਿਹੜੇ ਥਾਂ ਡੈਡੀ ਤੂੰ ਕਹਿੰਦਾ ਧੋ ਰਹੀ, ਉਵੇਂ ਨਹੀਂ ਧੋਤਾ ਜਾਣਾ ਉਹ। ਹਾਂ, ਉਵੇਂ ਧੋਤਾ ਜਾਣਾ ਹੈਗਾ।
ਕਿਵੇਂ ਧੋਤਾ ਜਾਣਾ, ਉਹ ਵੀ ਦੱਸ ਦੇ।
ਪਾਣੀ ਨਾਲ ਉਹ ਪੋਚਾ ਲਾਉਣਾ ਪੈਣਾ। ਕੀ ਹੋਇਆ ਭਿੰਡੀਆਂ ਨੂੰ?
ਚੱਲ ਫਿਰ ਪੋਚਾ ਲਾ। ਉਹਦਾ ਭਿੰਡੀਆਂ ਹੀ ਪੱਕੀਆਂ ਲੱਗਦਾ ਮੈਨੂੰ ਤਾਂ।
ਰੋਣਾ ਹੀ ਹੈ ਯਾਰ।
ਆ ਲੈ।
ਨਾ ਨਾ ਡੈਡੀ, ਇਹ ਪੋਚੇ ਲਾਉਣੇ ਆ।
ਡੈਡੀ ਨੇ ਲਾਉਣੇ, ਡੈਡੀ ਨੇ ਆਪਦਾ ਕੰਮ ਕਰ ਲਿਆ, ਹੁਣ ਤੇਰਾ ਰਹਿ ਗਿਆ।
ਤੂੰ ਲਾ ਪੁੱਛ, ਮੈਂ ਪੁੱਛ ਲਾਉਣੇ ਗੱਲ ਤੇ ਫੇਰ ਤਾਂ ਮੈਂ ਉਹ ਉੱਥੋਂ ਲੱਗਾ ਜਿਹੜਾ ਕਰਾਉਂਦਾ ਵਾ।
ਹਾਂ, ਖੌਫ ਡੈਡੀ ਨੂੰ ਇਹ ਖੌਫ ਆ ਮੰਮੀ ਦਾ। ਉਹ ਕਿੱਥੋਂ ਲਾ ਕੇ ਆਪੇ ਦੱਸਤਾ।
ਇਹ ਕੋਈ ਖੌਫ ਨਹੀਂ, ਇਹ ਪਿਆਰ ਆ।
ਇਹ ਖੌਫ ਹੀ ਹੁੰਦਾ ਏ ਕਾਕਾ।
ਹੈਲਪ ਹੁੰਦੀ, ਹੈਲਪ।
ਹੈਲਪ।
ਨਹੀਂ ਤਾਂ ਮਾਂ ਤੋਂ ਹੈਲਪ ਲਾਉਣੀ ਮੈਨੂੰ ਤਾਂ ਕਰਾਉਣੀ ਪੈਣੀ।
ਆਹ
ਵਾਹ ਜੀ ਵਾਹ, ਕਰੋ ਚੈੱਕ ਇੱਧਰ।
ਮੈਨੂੰ ਪਤਾ ਰਾਤ ਨੂੰ ਰੋਟੀ ਖਾਣੀ।
ਇੱਥੋਂ ਚੰਗੀ ਤਰ੍ਹਾਂ ਜਾਲੇ ਲਾਏ ਲੱਗਦੇ ਮੈਨੂੰ ਤਾਂ ਕਮਰੇ ਚੋਂ ਵੀ। ਮੇਰੇ ਜਾਲੇ ਮੇਰੇ ਜਾਲੇ ਲੱਗੇ ਹੀ ਨਹੀਂ ਗਿਆ ਆਪਾਂ ਤਾਂ।
ਚੱਲ ਤੂੰ ਤਾਂ ਆ ਗਿਆ
ਚੱਕੋ ਓਏ ਮਿੱਤਰੋ ਭਿੰਡੀਆਂ।
ਲੌਂਗ ਵਿੱਚ।
ਭਿੰਡੀਆਂ ਮੈਨੂੰ ਬਹੁਤ ਨਫ਼ਰਤ ਏ, ਤੈਨੂੰ ਪਤਾ ਮੈਂ ਭਿੰਡੀ ਨਹੀਂ ਖਾਂਦਾ।
ਤੇ ਖਾ ਅਸੀਂ ਖਾਣੀ ਆ ਨਾ, ਸਾਨੂੰ ਨਹੀਂ ਨਫ਼ਰਤ, ਸਾਨੂੰ ਚੀਰ ਕੇ ਦੇ। ਲਿਆਵਾਂ ਸਮਾਨ ਸਮੂਨ?
ਲਿਆ ਫਿਰ।
ਮੇਰੇ ਕੋਲ ਤਾਂ ਚੀਰ ਦੇ ਸਾਫ ਕਰ ਕਰ
ਮੈਂ ਵੰਨ ਸੋਨੇ ਡਿਜ਼ਾਈਨ ਚੀਰਦੇ, ਮੈਨੂੰ ਪਤਾ ਡਿਜ਼ਾਈਨ ਕਿਹੜਾ ਚਾਹੀਦਾ।
ਜੇ ਜਾਂ ਮਰਜ਼ੀ ਚੀਰ ਦੇ, ਸਬਜ਼ੀ ਬਣਨੀ ਬਣ ਜਾਣੀ।
ਮੈਂ ਨਾ ਹੈ ਦੱਸ, ਮੈਨੂੰ ਡਿਜ਼ਾਈਨ ਨਹੀਂ ਪਤਾ ਕਿਹੜੇ ਚੀਰਨੇ ਹੁੰਦੇ ਆ।
ਤੂੰ ਡਿਜ਼ਾਈਨ ਦੀ ਲੋੜ ਹੀ ਨਹੀਂ, ਜਿੱਧਰ ਨੂੰ ਆਉਂਦੀ ਹੈ ਵਿੰਗੀ ਟੇਢੀ।
ਡੈਡੀ ਨੇ ਖਾਣੀ, ਡੈਡੀ ਚੀਰੂ ਆਪਦੀ ਆਪਦੀ ਆਪੇ ਚੀਰ ਲਓ ਸਬਜ਼ੀ ਬਈ ਜਿੰਨੇ ਖਾਣੀ ਆ।
ਤੇ ਤੂੰ ਕੀ ਖਾਣਾ?
ਹੈਂ?
ਤੂੰ ਕੀ ਖਾਣਾ?
ਮੈਂ ਤਾਂ ਰੋਟੀ ਖਾਣੀ, ਦੱਸਿਆ ਤਾਂ ਆ।
ਆ ਤੇਰੀ ਤਿਆਰੀ ਕਰਨ ਦੇ, ਬਸ ਆ ਜਾ।
ਲਓ ਮਿੱਤਰੋ, ਭਿੰਡੀਆਂ ਚੀਰਦਾ ਮੈਂ।
ਪਿਆਜ਼ ਵੀ ਕੱਟਣਾ ਨਾਲ ਦੋ।
ਪਿਆਜ਼ ਨਹੀਂ ਕੱਟਿਆ, ਮੈਨੂੰ ਰੋਣ ਆ ਜਾਂਦਾ ਵਾਵਾ ਚੋਂ, ਮੈਨੂੰ ਯਾਦ ਆ ਜਾਂਦੀ ਆ ਫਿਰ ਕਿਸੇ ਨਾ ਕਿਸੇ।
ਕੋਈ ਰੋਣ ਵਾਲੇ ਨਹੀਂ, ਇਹ ਹੱਸਣ ਵਾਲੇ ਆ।
ਲਓ ਵੀ ਮਿੱਤਰੋ, ਆਪਾਂ ਹੋ ਚੁੱਕੇ ਰੈਡੀ, ਝੱਗੇ ਲਏ ਪਾ। ਚੱਲ ਮੰਮੀ
ਆਉਣੀ, ਚੱਲ ਤੂੰ, ਮੈਂ ਆਉਣੀ ਆ ਜੇ ਤਿਆਰ ਤਿਆਰ ਹੋਣਾ।
ਲੈ ਤਿਆਰ ਹੋਣਾ ਮੰਮੀ ਕਦੋਂ ਦਾ ਕਿਹਾ ਤਿਆਰ ਹੋਈ ਤਿਆਰ ਹੋਈ ਕੋਈ। ਉਹ ਬਾਹਰ ਖੜੇ ਆਣ ਕੇ ਹਾਰਨ ਮਾਰੀ ਜਾਂਦੇ ਆ।
ਚੱਲ ਫਾਜੇ ਤੇ ਲੈ ਕੇ ਚੱਲ ਢਿੱਲੇ।
ਭੈਣ ਜੀ ਲੜ ਪਏ, ਕਹਿੰਦੇ ਮੈਂ ਨਹੀਂ ਜਾਣਾ, ਮਨਾ ਲਓ।
ਮਨਾਉਂਗੀ, ਆ ਜਾ। ਉਹਦੇ ਤਿਆਰ ਹੋਈ ਆਉਂਦੀ ਨੇ, ਐਵੇਂ ਮਰੀ ਜਾਂਦਾ ਝੂਠ। ਨਾ ਮੈਂ ਚਾਹ ਪੀਤੀ ਹੈ, ਚਾਹ ਵੀ ਮਿਲ ਪਈ।
ਲੈ ਨਾ ਮੈਂ ਚਾਹ ਪੀਤੀ ਨਾ ਕੁਝ।
ਮੈਂ ਤਾਂ ਮੈਂ ਤਾਂ ਕਹਿੰਦੀ, ਮੈਂ ਕਿਹਾ ਮੈਨੂੰ ਉਤਾਰ ਦੇ ਭਾਈ ਆਹੋ ਜਾਣਾ ਚੱਲ ਤੁਸੀਂ ਕੀ ਕਰਨਾ।
ਇਹ ਕਿਵੇਂ ਚਾਹ ਵੇ ਕਿਵੇਂ ਹੁੰਦੇ ਇਹਨਾਂ ਨੂੰ ਜਾਣਦੇ।
ਫੋਨ ਹੀ ਨਹੀਂ ਲੱਗਾ ਲਾ ਜਾਂ ਮੈਂ ਆਇਆ ਸੀ ਉਹਨੇ ਤਾਂ ਆਪਣੇ ਮਸਲੇ ਦੀ ਪੌਣੇ ਪੰਜ ਵਜੇ ਉੱਠੀਆਂ ਹੋਈਆਂ ਇੰਨਾ ਆ ਬੋਲਾ। ਉਹਦੀ ਮਾਂ ਮਾਤਾ ਨੇ ਵੀ ਕੀਤਾ, ਮੈਂ ਕਿਹਾ ਉਹਦੀ ਮਾਤਾ ਦੇ ਅੰਦਰ ਅੰਦਰ ਛੋਟਾ ਹੀ ਚੱਲ ਕੇ ਨਾਲ ਕਰਾਤਾ ਹੋਊਗਾ।
ਹਾਂ, ਕੋਈ ਨਹੀਂ ਕਰਾਉਂਦਾ, ਝਾੜੂ ਫੜਾਇਆ ਸਵੇਰੇ।
ਤੇ ਮੈਂ ਆ ਤਾਂ ਮੈਂ ਵੇਲੇ ਇੱਥੇ ਤੇ ਆਣ ਕੇ ਰੋਹ ਮਾਰਨਾ ਪਿਆ ਤੇ ਤੇ ਸਬਜ਼ੀਆਂ ਵਾਲੇ ਨੂੰ ਲੜਾਈ।
ਬਾਟ ਜਾਵਾਂਗੇ ਉਹ
ਉਹ ਆਵੇ ਮਗਰ ਹੀ ਆ ਰਾਹ, ਉਹ ਲੰਘ ਜਾਣੀ ਤੇ ਨਹੀਂ ਲੰਘਣੀ, ਨਹੀਂ ਲੰਘਣੀ, ਰਹਿਣ ਦੇ, ਬੈਕ ਕਰ ਲਾ, ਬੈਕ ਕਰ ਲਾ।
ਹੁਣ ਪਿੱਛੇ ਬੈਗ ਲੈ ਕੇ ਜਾਵਾਂਗੇ।
ਲੀਲੇ ਮਸ਼ੀਨ 'ਚ ਸੁੱਟਾ ਹੀ, ਮੈਂ ਕਿਹਾ ਸਾਰਾ ਤੂੰ ਇਹਦੀ ਚਾਚੀ
ਹੋਰ ਉਹ ਮਰਸਡੀਆਂ ਲੈਣੀਆਂ ਵਾ, ਹੁਣ ਲੰਘਦੀਆਂ ਨਹੀਂ ਆ। ਇੱਥੋਂ ਬੈਕ ਨਹੀਂ ਹੁੰਦੀ?
ਇੱਥੋਂ ਆੜੇ ਕਮਾ ਲੈਣੀ ਆ।
ਹਾਂ, ਇੱਥੋਂ ਘੁਮਾ ਲਾ ਅੜਿਆ, ਅੜੀਏ ਇੱਥੋਂ ਘੁਮਾ ਲਾ।
ਤੇ ਮੰਮੀ ਨਹੀਂ, ਮੰਮੀ ਸਾਨੂੰ ਫਿਰ
ਹੋਰ ਕਿਹਾ ਉੱਚੀਆਂ ਗੱਡੀਆਂ ਲੈ ਲਓ, ਕੋਈ ਥਾਰ ਲਓ ਮੇਰੇ ਵਾਂਗੂ।
ਤੇ ਤੂੰ ਤੇ ਤੋਂ ਕਿਹੜਾ ਥਾਰ ਰੱਖੀ ਗਈ ਆ?
ਚੁੱਪ ਚੱਲ ਬਈ।
ਮੈਂ ਚੱਲ ਜਾ।
ਹਾਂਜੀ, ਤੁਹਾਡੇ ਕੋਲ
ਚੁਗਲੀਆਂ ਸਟਾਰਟ, ਗੱਡੀ ਮਗਰੋਂ ਬੈਠੇ ਆ।
ਨਹੀਂ, ਕੀ ਹੋਇਆ ਕੀ ਆ? ਬੁੜੀਆਂ ਦਾ ਕੰਮ ਕੀ ਆ?
ਆ ਥਾਣ ਤੂੰ ਇਕੱਠੇ ਲਿਆ ਸੂਟਾਂ ਦਾ, ਤੁਸੀਂ ਇੱਕੋ ਜਿਹੇ ਲਈ ਫਿਰਦੇ।
ਇੱਕੋ ਜਿਹੇ ਨਹੀਂ, ਫਰਕ ਆ।
ਇਹ ਫਰਕ ਆ ਤੁਹਾਡੇ ਡਿਜ਼ਾਈਨ ਦੇ ਫਰਕ ਆ, ਰੰਗ ਤਾਂ ਇੱਕੋ ਜਿਹੀ ਆ। ਇਥੋਂ
ਯਾਰ, ਤੁਹਾਡਾ ਪਿੰਡ ਆ ਕੋਈ ਨਸ਼ਾ ਪਤਾ ਤੁਹਾਡੇ ਪਿੰਡ 'ਚ ਕਿਸੇ ਨੇ ਕੋਈ ਛੱਡਿਆ ਨਹੀਂ ਹੈਗਾ ਹੈ।
ਰੌਲਾ ਨਹੀਂ ਪਾਉਣਾ ਗਾ, ਤੈਨੂੰ ਦੱਸਿਆ ਫੇਰ ਮੈਂ ਐਨ ਮੋੜਦਾ।
ਤੇ ਗਲੀਆਂ ਤੁਹਾਡੇ ਚ ਚੱਜ ਦੀਆਂ ਬਣਾਈਆਂ?
ਆਹ ਵੇਖੋ ਮੇਰੇ ਵਾਲ ਵੇਖੋ ਕਿੰਨੇ ਆਹ ਹੁੰਦਾ ਜਾਂਦਾ ਹੁਣ
ਇੱਥੋਂ ਲੰਘ ਜੂਗੀ।
ਫਿੱਟੇ ਮੂੰਹ ਹੀ ਆ ਤੁਹਾਡੇ ਪਿੰਡ ਦੇ ਵਿੱਚ।
ਫਿਟੇ ਮੂੰਹ ਤੇਰਾ, ਤੂੰ ਗੱਡੀ ਗਲਤ ਚਲਾਉਣੀ ਪਈ ਆ।
ਮੈਂ ਗਲਤ ਚਲਾਈ?
ਤੂੰ ਮੈਨੂੰ ਫੜਾ ਵੇਖੀ ਕਹਿਣ ਜਾਂ ਸ਼ੂਕਾ ਵੜਦੀ ਮਰਸਡੀ ਤੇਰੀ।
ਰਹਿਣ ਦੇ ਨਾਲ ਹੀ
ਚੜਾਈ ਜੱਸੀ ਤੇਰੀ ਆ, ਮਰਸਡੀ ਥੱਲੇ ਤੇਰੇ ਦੱਸ।
ਟੋਪੇ 'ਚ ਸੱਟ ਲੇਗਾ।
ਟੋਬੇ 'ਚ।
ਉੱਥੇ ਪੈਂਦਾ। ਹਾਂਜੀ, ਉਹ ਗਾਂਹ ਖੇਤਾਂ 'ਚ ਰਹਿੰਦੇ ਆ।
ਚੱਲ ਬਸ ਕਰ ਹੁਣ ਉੱਥੇ ਜਾ ਕੇ।
ਚਲੋ ਬਈ। ਕੀ ਸ਼ਰਮ ਕਰ ਲੈ, ਜੱਸੀ ਨੇ ਲੇਟ ਕਰਾਇਆ ਵਾ।
ਮੈਂ ਲੇਟ ਕਰਾਇਆ? ਮਸਾ ਤਾਂ ਤੈਨੂੰ ਘਰੋਂ ਬਾਹਰ ਕੱਢਿਆ, ਦਸ ਪੰਦਰਾਂ ਮਿੰਟ ਤੇ ਤੇਰੇ ਘਰ ਬਾਹਰ ਖੜੇ ਰਹੇ ਆ।
ਉਹ ਵਿਚਾਰੇ ਭੁੱਖੇ, ਉਹ ਭੁੱਖੇ ਬੈਠੇ ਆਪਣੇ ਕੋਲ। ਨਿੰਬੂ ਪਾਣੀ ਪਿਆਰੀ ਭਰਾਵਾ, ਇਹੀ ਬਹੁਤ ਆ। ਰੋਟੀ ਝਾਕ ਰੱਖੀ ਨਹੀਂ ਇਹਨਾਂ ਨੇ ਵੈਸੇ।
ਮੈਨੂੰ ਪਹਿਲਾਂ ਫੋਨ ਤੇ ਫੋਨ ਕਰੀ ਆਇਆ, ਮੈਂ ਬਾਹਰ ਖੜੀ ਆ ਤੇ ਆਪਾਂ ਨਿਕਲਿਆ ਨਹੀਂ, ਫੇਰ ਲੱਛਣ ਕਰੇ।
ਅਸੀਂ ਆ ਗਏ ਆਪਣਾ ਕੋੜੀ ਸਿੰਘ ਲੰਘ ਆਏ ਆ। ਉਹ ਚੂ ਸੱਚ ਬੋਲਦਾ ਪਿਆ, ਤੈਨੂੰ ਦੱਸਿਆ ਮੈਂ ਮੁੱਕਿਆ ਫਿਰ ਇੱਥੇ ਆਣ ਕੇ।
ਕਰ ਲੈਨੇ ਆ।
ਕਰ ਵੀਡੀਓ ਕਾਲ।
ਪਹਿਲਾਂ ਤਾਂ ਬੈਲਟ ਲਾ।
ਖਿੱਚ ਦੇ ਗੱਡੀ, ਉਹਦੇ ਕੋਟ ਪਹੁੰਚ ਜਾਣਾ ਆਪਾਂ, ਉੱਥੇ ਵੀਡੀਓ ਕਾਲ ਕਰ ਲਾਂਗੇ, ਤਾਂ ਨੈਟ ਨਹੀਂ ਚੱਲਦਾ। ਗੱਲ ਗੱਲ ਦੁਬਾਰਾ ਦਰਸਾਓ, ਕੀ ਗੱਲ ਹੈ ਦੱਸਿਓ। ਹੁਣ ਇਹ ਸਾਡਾ ਨਾਕਾ ਲੱਗਾ ਹੈਗਾ, ਜੱਸੀ ਨੇ ਬੈਲਟ ਵਾਲਾ ਚਲਾ ਹੋ ਜਾਣਾ ਤੇ ਮਾਤਾ ਨੂੰ ਗੱਲ ਕੀਤਾ ਕਿ ਮਾਤਾ ਦੱਸੀ ਕੀ ਗੱਲ ਸੀ।
ਅਸੀਂ ਦਰਬਾਰ ਸਾਹਿਬ ਤੋਂ ਅਮ, ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਏ ਸੀ ਤੇ ਧਰਮਵੀਰ ਨਾਲ ਸੀ ਤੇ ਉਹਨੇ ਜਾਲੀਆਂ ਲਾ ਲਈਆਂ ਤੇ ਅਸੀਂ ਪਿੱਛੇ ਚੱਲ ਬੈਠੀ ਸੀ, ਮੈਂ ਵੀ ਆਈ ਤੇ ਭੈਣ ਜੀ ਆਏ ਬੈਠੇ ਬਠਿੰਡੇ ਵਾਲੇ।
ਹਾਂ ਹਾਂ ਹਾਂ
ਤੇ ਅਸੀਂ ਜਦੋਂ ਬੈਠੇ ਤੇ ਉਹ ਸਾਨੂੰ ਉਹਨਾਂ ਨੇ ਪੁਲਿਸ ਵਾਲਿਆਂ ਨੇ ਘੇਰ ਲਿਆ ਵੀ ਰੋਕ ਲਿਆ ਐਂ ਕਰਕੇ ਵੀ ਜਾਲੀਆਂ ਦੇਖ ਕੇ ਨਾਕੇ ਵਾਲਿਆਂ ਨੇ ਕਹਿੰਦੇ ਵੀ ਜਾਲੀ ਲਾਈ ਆ।
ਜਾਲੀਆਂ ਵੇਖ ਕੇ ਨਾਕੇ ਦੇ।
ਧਰਮਵੀਰ ਕਹਿੰਦਾ ਵੀ ਮੰਮੀ ਬਿਮਾਰ ਆ ਜ਼ਿਆਦਾ ਤੇ ਵੀ ਤਾਂ ਕਰਕੇ ਲਾਈਆਂ ਨੇ।
ਹਾਂ
ਤੇ ਉਹਨੇ ਗੱਲ ਧਿਆਨ ਜਿਹਾ ਨਾ ਸੁਣੀ ਨਾ ਹਨਾ। ਉਹ ਕਹਿੰਦਾ ਵੀ ਐਂ ਕਰਕੇ ਵੀ ਮੰਮੀ ਮੈਨੂੰ ਐਂ ਹੱਥ ਕਰਕੇ ਕਹਿੰਦਾ ਵੀ ਮੰਮੀ ਅੰਦਰ ਬੈਠੇ ਨੇ ਤੇ ਵੀ ਬਿਮਾਰ ਆ ਤਾਂ ਜਾਲੀਆਂ ਲਾਈਆਂ ਵੀ ਗਰਮੀ ਆਉਂਦੀ ਘਬਰਾ ਆਉਂਦਾ। ਤੇ ਮੈਂ ਵਾਰੀ ਕੋ ਵਾਰੀ ਕੋਲ ਕੀ ਕਹੇ ਧਰਮਵੀਰ ਕਹਿੰਦਾ ਕੁਛ ਨਹੀਂ ਕੁਛ ਨਹੀਂ ਮੰਮੀ ਤੁਸੀਂ ਆਰਾਮ ਕਰੋ।
ਉਹ ਕਹਿੰਦੇ ਮੰਮੀ ਚੰਗੀ,
ਮੰਮੀ ਨੂੰ ਹੋਰ ਕੋਈ ਗੱਲ ਨਹੀਂ ਸੁਣੀ, ਮੰਮੀ ਨੂੰ ਮੰਮੀ ਸੁਣਿਆ ਕਿ ਹੈਂ।
ਉਹ ਕਹਿੰਦੇ ਮੰਮੀ ਚੰਗੀ ਲਈ ਬੈਠੀ ਮੰਮੀ ਦਾ।
ਜੇ ਨਾ ਵੀ ਚਲਾਨ ਹੁੰਦਾ ਆ ਹੋਰ ਹੋਣਾ ਸੀ।
ਇਹਨੇ ਤਾਂ ਵੀ ਕਰਾ ਦੇਣਾ
ਹਾਂ, ਇਹਨੇ ਤਾਂ ਪਾ ਦੇਣਾ ਹੋਈ।
ਮੰਗੀ ਤੇਰੀ ਤਾਂ ਖੁੱਲੇ ਤੇ ਜਿਵੇਂ ਬਾਹਰ ਸਿਰੀ ਕੱਢੀ ਆ ਤੇ ਮਾਰ
ਤੇ ਜਦੋਂ ਵੀ ਇਹ ਤਾਂ ਚੰਗੀ ਭਲੀ ਆ।
ਹੋਰ ਖੋਲ ਕੇ ਮੈਂ ਕਰਕੇ ਮੈਂ ਕਹਾ
ਆਂਦੇ ਨੇ ਪਹਿਲਾਂ ਤਾਂ ਇੱਧਰ ਇੰਨਾ ਚਲਾ ਕੇ ਬਾਹਰ ਕੱਢੇ ਨੂੰ।
ਲੈ ਲੈ ਲੈ, ਹੁਣ ਗਲਤੀ ਕਰ ਲਈ ਉਹ ਕੇਲੇ ਫੜ ਲਓ, ਫਰੂਟ ਫੜ ਲਓ ਉਰੋਂ।
ਚਿੰਤਾ ਸੀ ਮੈਂ ਘਰੇ।
ਹਰਮਨ ਆਂਦਾ ਹੀ ਕੇਲੇ ਦਾ।
ਹਾਂ, ਵਧੀਆ ਵਧੀਆ।
ਹੋ ਠੀਕ ਠਾਕ। ਗੁਲਾਬੀ ਪਰਨਾ ਬੰਨ ਕੇ ਰੱਖਿਆ ਕਰ ਤੂੰ ਜੱਚਦਾ ਏ ਵਾਲਾ।
ਵਧੀਆ ਭਾਜੀ। ਦਸ ਵੱਜ ਦਸ ਵੱਜ ਗਏ, ਸੱਤ।
ਆਉਂਗੀ ਸ਼ਾਮ ਦੇ ਨੂੰ ਆਉਂਗੀ।
ਤੇਰੇ ਆ ਇੱਧਰ ਵੇਂਦੀ ਆ ਮੇਰੇ ਵਾਲ ਵਰਗੇ ਵਾਲ ਆ, ਜੱਸੀ ਵੇਂਦੀ ਵੀ ਮੇਰੇ ਵਾਲ ਵਰਗੇ ਵਾਲ ਆ।
ਤਿੰਨ ਦਿਨ ਹੋ ਗਏ। ਲਿਮੋਨਨ ਦੋ ਪੁਆਇੰਟ ਜ਼ੀਰੋ। ਨਹੀਂ, ਲਿਮੋਨਨ ਦੋ ਪੁਆਇੰਟ ਜ਼ੀਰੋ। ਉਹ ਕਿੱਥੇ ਆ ਰੈਂਬੋ?
ਇਹ ਡਬਲ ਕੋਟ ਆ।
ਅਬ ਖਵਾ ਬੇਬੇ ਕੇਲੇ, ਵਰਤਾਓ ਕੇਲੇ ਯਾਰ, ਇਹ ਲਿਆਂਦੇ ਆ।
ਇਹ ਸਨੈਪਚੈਟ ਪਾਉਣਾ ਤੇ ਰੱਖੀ ਖਾਣਾ ਤੇ
ਤਿੰਨ ਦਿਨ ਹੋ ਗਏ ਇਹਨੂੰ ਲਾਰਾ ਲਾਉਂਦੇ।
ਸਨੈਪਚੈਟ ਪਾਉਣ ਵਾਸਤੇ, ਖਾਣ ਵਾਸਤੇ ਵੀ।
ਨਹੀਂ ਰੱਖਿਆ
ਇਹਨੂੰ ਮੈਂ ਫੋਨ ਕਰਕੇ ਕਿਹਾ ਕੱਲ, ਮੈਂ ਕਿਹਾ ਅਸੀਂ
ਕੱਲ ਨਾ ਅਸੀਂ ਬੇਬੇ ਦੀ ਦਵਾਈ ਲੈਣ ਗਏ ਸੀ ਬਠਿੰਡੇ ਅਸੀਂ, ਤੇ ਬੇਬੇ ਦੀ ਉਧਰ ਰਿਸ਼ਤੇਦਾਰੀ ਸੀ ਬੇਬਿਆਂ ਦੀ, ਆਪਾਂ ਹੋ
ਮੈਂ ਕਿਹਾ ਸਵੇਰ ਜਾਣਾ ਅਸੀਂ।
ਆ ਜਾਂਦੀ
ਇਹ ਸੁਬਾ ਇਹ ਨਹੀਂ ਮੰਨੇਗੇ।
ਕੇ ਚੱਲਦੇ। ਇਹਨੇ ਕਹਿੰਦਾ ਨਹੀਂ ਆ ਕਿ ਸਰੋਵਰ ਨੇ ਕਿਹਾ ਛੇਤੀ, ਅਸੀਂ ਕੱਲ ਸਵੇਰੇ ਵੀ ਡੀਕਿਆ, ਪਰਸੋਂ ਸ਼ਾਮ ਦੇ ਲੱਗੇ ਡੀਕਣ।
ਘੰਟਾ ਦੋ ਘੰਟੇ ਆ ਜਾਂਦੀ ਆ, ਅਜੇ ਤਾਂ ਆ ਕੇ ਬੈਠੀ ਆ, ਪ੍ਰਾਹੁਣੇ ਹੁਣੇ ਆਏ ਨੇ, ਚਾਹ ਪਾਣੀ ਪਿਆਉਣਾ ਉਹਨਾਂ ਨੂੰ।
ਇਹਨੂੰ ਕਿਹਾ ਕੱਲ ਵੀ ਅਸੀਂ ਸਵੇਰ ਜਾਣਾ ਆ, ਇਹਨੂੰ ਦੱਸਿਆ ਨੇ ਗਾਂਹ ਨਹੀਂ ਇਨਫੋਰਮ ਕੀਤਾ।
ਹਾਂ, ਅਸੀਂ ਪਰਸੋਂ ਕਿਹਾ ਸੀ, ਅਸੀਂ ਕਿਹਾ ਚੱਲੀਏ।
ਤੇ ਅੱਜ ਵੀ ਇਹਨੇ ਘਰੇ ਮਾਤਾ ਨੂੰ ਨਾ ਡੇਢ ਘੰਟਾ ਪਹਿਲਾਂ ਕਿਹਾ ਵੀ ਜਾਣਾ ਆਪਾਂ, ਵੀ ਬੁੜੀਆਂ ਦੇ ਸੌ ਕੰਮ ਹੁੰਦੇ ਆ।
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਮੈਂ ਆਂਦਾ ਬਾਹਰ ਤੇ ਖੜਾ, ਮੈਂ ਬਾਹਰ ਵਿਆਹ ਦੇ
ਲਾਂ ਤਾਂ
ਲਾਂ ਤਾਂ ਮੇਰੇ ਮੂੰਹ ਨੂੰ ਪੈਣੀਆਂ ਸਾਰੀਆਂ।
ਕੇ ਤੌਲੀਏ ਦਾ ਕਹਿੰਦੇ ਨਾ ਕੇ ਤੇਰੇ ਜਾਵੇ, ਤੈਨੂੰ ਦੱਸਿਆ ਨਾ।
ਇਹ ਯਾਰ ਇਹ ਕਰਦਾ ਹੀ ਐਵੇਂ।
ਬੇਬੇ, ਜਦੋਂ ਆਪਾਂ ਬਾਅਦ ਚ ਖੜ ਗਏ ਉਦੋਂ ਨਹਾਈ ਜਾਂਦਾ ਹੀ ਹਲੇ।
ਨਾ ਮੈਂ ਪਰਨਾ ਦਾ ਬੰਨ ਕੇ ਤੁਰਿਆ ਜਾਂਦਾ ਸੀ।
ਜੇ ਮੈਨੂੰ ਕਹੋ ਘੰਟੇ 'ਚ ਤਿਆਰ ਹੋ ਜਾ, ਆਪ ਇਹ ਦਸ ਦਸ ਘੰਟੇ ਲਾਉਂਦਾ।
ਮੈਂ ਬੈਂਕ ਵਾਲਾ ਕੋਈ ਬੈਂਕ ਵਾਲੇ ਦਾ ਐਵੇਂ ਬਹਾਨਾ ਨਾ ਦੱਸ, ਮੈਂ ਬੈਂਕ 'ਚ ਜਾਣਾ, ਮੈਂ ਬੈਂ- ਤੇ ਬੈਂਕ 'ਚ ਤੇਰਾ ਕੀ ਦੱਬਿਆ ਸੀ ਬੈਂਕ 'ਚ?
ਕੁਛ ਨੀ, ਇਹ ਝੂਠ ਬੜੇ ਬੋਲਦੇ ਆ।
ਬੈਂਕ 'ਚ
ਆ
ਕੀ ਦੱਸੀ?
ਕੋਈ ਯਕੀਨ ਨਹੀਂ ਇਹਨਾਂ ਦਾ।
ਬੈਂਕ 'ਚ ਕੀ ਦੱਸੇ, ਕਰਜ਼ਾ ਲਿਆ ਹੋਇਆ ਬੈਂਕ ਵਾਲੇ ਕਿੱਥੇ ਭਰਨ ਗਏ ਸੀ।
ਉਦੋਂ ਇਹਨੂੰ ਕਿਹਾ ਮੈਂ
ਕਿਸ਼ਤਾਂ ਨਹੀਂ ਤਾਰਨੀਆਂ।
ਹਾਂਜੀ, ਬਹੁਤ ਅੰਦਰਾਂ ਚ ਪੈ ਜਾਣ ਪੈਂਦੇ ਤੇ ਨਹੀਂ।
ਫੇਰ ਸੀ ਕੋਈ ਰਾਤ
ਚ ਨੀਵੇਂ ਪਾਣੀ ਤਿਆਰ ਤੇ ਟਾਈਮ ਲਾਦਾ, ਫੋਕਾ ਪਾਣੀ ਦਾ ਪਿਆ ਦੇ ਗੁਰੂਆ, ਇੱਥੇ ਸੰਗ ਸੁੱਕ ਗਿਆ।
ਜਦ ਤੇਰੇ ਲੱਛਣ ਤੈਨੂੰ ਉਹ ਵੀ ਨਹੀਂ ਮਿਲਾਉਣਾ।
ਆਹੋ, ਮੈਂ ਕਿਹਾ ਚੱਲ ਹੁਣ ਪਾਣੀ ਉਹ ਹੋਣਾ, ਮੈਂ ਆਪ ਹੀ ਪੁੱਛਣਾ, ਢੀਠ ਜਾ ਹੋ ਗਿਆ।
ਰੋਟੀ ਤਿਆਰ ਹੋ ਰਹੀ ਹੈ।
ਉਹ ਰੋਟੀ ਪਹਿਲਾਂ ਪਾਣੀ ਦਾ ਪਿਆ ਦੇ, ਪਹਿਲਾਂ ਪਾਣੀ ਤੇ ਪੁੱਛ ਲਈਦਾ, ਸਾਡੇ ਸੰਗ ਸੁੱਕ ਗਿਆ ਉਧਰ।
ਇਹ ਤਾਂ ਸਾਰਾ ਖਾ ਲਿਆ ਪਾਣੀ ਨੇ।
ਬੇਬੇ ਲੈ।
ਬੇਬੇ, ਪਾਣੀ ਮੰਗਦਾ ਸਨੋਵਰ।
ਨਹੀਂ
ਉਹ ਮੈਂ ਨਿੰਬੂ ਪਾਣੀ ਦਾ ਟਾਈਮ ਲੱਗਣਾ, ਦੂਜਾ ਪਾਣੀ ਦਾ ਪਿਆ ਦੋ।
ਆਹ ਕੂਲਰ ਚ ਕਰ ਨਿੰਬੂ ਪਾਣੀ ਆ ਕੂਲਰ 'ਚ ਵਾਧੂ ਪਿਆ, ਕੱਢ ਕੇ ਸੁੱਟ ਦੇ, ਪੀ ਲੈ।
ਨਾ ਨਹੀਂ ਖਾ ਉਹ ਖਾਦਾ ਨਹੀਂ ਇਹ
ਕੂਲਰ ਨਾਲ ਠੰਡਾ ਹੋ ਜਾਣਾ।
ਮੋਟਰ ਨਹੀਂ ਚੱਕਦੀ ਪਾਣੀ ਇਹਦਾ।
ਨਾ ਨਾ ਸਾਡਾ।
ਵਾਹ ਜੀ ਵਾਹ ਹਰਮਨ, ਕੀ ਬਾਤ ਹੈ ਯਾਰ।
ਇੰਨਾ ਕੋ ਇਕੱਠਾ ਵੇਖਿਆ ਕਦੇ?
ਨਾ, ਕਦੇ ਵੀ ਨਹੀਂ ਇੰਨੀ ਸੇਵਾ ਪਾਣੀ।
ਚੱਲ ਅੱਜ ਵੇਖ ਲਾ। ਚੱਲ ਮਾਰ ਮਾਰ।
ਆਹ ਕਰੇਲੇ ਕੱਲ ਵਾਲੇ ਰੱਖੀ ਫਿਰਦੇ ਆ। ਆਜੋ।
ਅੰਦਰ ਆ, ਇੱਥੇ ਮੱਖੀਆਂ ਆ। ਕਿ ਇੱਥੇ ਖਾਣੀ ਆ?
ਇੱਥੇ ਠੀਕ ਆ।
ਬੇਬੇ ਦੱਸ, ਮੱਖੀਆਂ ਕਿਉਂ ਨਹੀਂ ਹੈਗੀਆਂ ਗੀਆਂ?
ਮੈਂ ਤੈਨੂੰ ਦੱਸਾਂ, ਚੰਡੀਗੜ੍ਹ ਛੱਡ ਜਾਂਦੀਆਂ ਸਾਰੀਆਂ ਇਕੱਠੀਆਂ ਕਰਕੇ।
ਮੱਖੀਆਂ ਬੇਬੇ ਨਾਲ ਚਲੀਆਂ, ਘੁੰਮਣ ਗਈਆਂ ਮੱਖੀਆਂ ਚੰਡੀਗੜ੍ਹ।
ਪਿੰਡ 'ਚ ਹੁੰਦੀਆਂ ਨਹੀਂ ਤੁਹਾਡੇ ਹੈਗੀਆਂ ਮੱਖੀਆਂ? ਸਾਡੇ ਤਾਂ ਖੇਤ 'ਚ ਘਰ ਆ ਬਣੀਆਂ, ਬੜਾ ਦੁਖੀ ਕਰਦੀਆਂ।
ਕਰਤੀ ਸਾਡੇ।
ਮੱਖੀਆਂ ਖਾ ਲੈਂਦੇ, ਤੜਕਾ ਲਾ ਲੈ ਮੱਖੀਆਂ ਦੇ ਬੇਬੇ ਹੁਣ।
ਬਹਿ ਜਾਵੇ, ਕਿਉਂ ਚਿੱਤ ਕੱਚਾ ਕਰਦਾ।
ਦੱਸ ਬੇਬੇ ਨੂੰ ਸਹੀ ਦੱਸ, ਚੱਲਦਾ ਰਾਤ ਨੂੰ ਪਤੀਲੇ ਧਰੀਆਂ ਹੁੰਦੀਆਂ ਨਾ ਮੱਖੀਆਂ ਇਕੱਠੀਆਂ ਕਰਕੇ।
ਮੇਰੀ ਤਾਂ ਉਂਗਲ ਮੈਨੂੰ ਲੱਗਦਾ ਟੁੱਟ ਟੁੱਟ ਗਈ,
ਕਿਆ?
ਸੁੱਜੀ ਪਈ ਆ, ਦੁਖਦੀ ਬਹੁਤ ਆ।
ਡਰਾਈਵਰ ਗੱਡੀ ਮੋੜੋ। ਉਹ ਡਰਾਈਵਰ ਨਾ ਮਰ ਗਿਆ।
ਡਰਾਈਵਰ ਸਟਾਰਟ ਕਰੋ ਗੱਡੀ ਠੰਡੀ ਕਰੋ।
ਡਰਾਈਵਰ ਗੱਡੀ ਠੰਡੀ ਕਰ ਲਓ ਤੇ ਪਾਣੀ ਮਾਰ ਲਿਓ ਪਹਿਲਾਂ।
ਹਾਏ, ਕਿੰਨੀ ਗਰਮੈਸ਼।
ਬਦੋ ਬਦੀ ਜਦੋਂ ਜਦੀ ਬਦੋ ਬਦੀ ਹਾਏ ਬਦੋ ਬਦੀ। Uncle in the house. ਲਓ ਮਿੱਤਰੋ, ਭਰਾ ਲੋ ਗਿਫਟ।
ਚੱਲ ਚੱਲ ਚੱਲ, ਗਿਫਟ ਮੋੜ ਤੇ ਵੀਡੀਓ ਬਣ ਗਈ ਤੇਰੀ। ਇੰਨਾ ਕੀ ਲਿਆ ਜਾਂਦਾ।
ਪਰ ਅੰਕਲ ਠੀਕ ਠਾਕ? ਬਹੁਤ ਵਧੀਆ।
ਇਹ ਪਤਾ ਕਿਸੇ ਨੇ ਕਿੰਨੇ ਪਿਆਰ ਨਾਲ ਭੇਜਿਆ।
ਤੇ ਮੈਨੂੰ ਪਿਆਰ ਨਾ ਦੇ।
ਐਵੇਂ ਤੇਰੇ ਲੱਛਣ ਹੀ ਨਹੀਂ ਹੈਗੇ ਪਿਆਰ ਵਾਲੇ ਤੇ।
ਐਵੇਂ ਝੂਠ ਹੀ ਛੱਡ ਦਿੰਦੇ।
ਤੁਸੀਂ ਦੁਪਹਿਰੇ ਵੀ ਭੈਣ ਜੀ ਰੋਟੀ ਬਣਾਉਂਦੇ ਆ?
ਹਾਂਜੀ।
ਦੁਪਹਿਰੇ ਵੀ ਰੋਟੀ ਬਣਾਉਂਦੇ ਆ?
ਹੁਣ ਨਹੀਂ, ਹੁਣ ਛੱਡਤੀ ਬਣਾਉਣੀ। ਹੁਣ ਨਹੀਂ ਖਾਂਦੇ। ਉਹ ਪਤਾ ਨਹੀਂ, ਖਾਣ ਨੂੰ ਤਾਂ ਖਾ ਸਕਦੇ ਆ, ਖਾਣ ਨੂੰ ਤਾਂ ਖਾ ਸਕਦੇ।
ਮੋਟੇ ਹੋਏ ਜਾਂਦੇ ਸਾਰੇ ਜਣੇ ਖਾ ਖਾ ਕੇ।
ਮੈਂ ਤਾਂ ਸਵੇਰ ਦਾ ਕਰਨਾ ਚਾਹ, ਚਾਹ ਦਾ ਫੇਰ ਮੈਂ ਦੁਪਹਿਰ ਦੀ ਰੋਟੀ ਦਾ। ਮੈਂ ਰਸ ਲਿਆਂਦੇ, ਬਿਸਕੁਟ ਲਿਆਂਦੇ, ਮੈਂ ਕਿਹਾ ਚਾਹ ਖਾ ਲਿਆ ਕਰੋ।
ਕੀ ਆ ਚਾਹ ਤੇ ਚਾਹ ਨਾ ਅੰਗੇ ਨਾ ਲੈ।
ਨਾਲੇ ਸਵੇਰੇ ਹੁਣ ਲੇਟ ਖਾਈ ਦੀ ਆ।
ਤੁਸੀਂ ਐਂ ਕਰਿਆ ਕਰੋ ਨਾ, ਸਵੇਰੇ ਥੋੜੀ ਬਣਾ ਕੇ ਰੱਖ ਲਿਆ ਕਰੋ।
ਉਹ ਤਾਂ ਬੜੀਆਂ ਹੁੰਦੀਆਂ, ਉਹ ਨਹੀਂ ਕੋਈ ਖਾਂਦਾ।
ਲੈ ਭੈਣ ਜੀ ਨੂੰ ਸਲਾਹਾਂ ਹੀ ਨਹੀਂ ਮੁੱਕਦੀਆਂ, ਭਰਾ ਜੀ ਨੇ ਤੇ ਗੱਲਾਂ ਹੀ ਕਰੀ ਜਾਂਦੇ। ਆਹੋ, ਸਲਾਹਾਂ ਹੀ ਬੜੀਆਂ ਦਿੰਦੇ ਆ।
ਹਾਂ,
ਬੇਬੇ ਕੇ
ਪੈਰੀ ਹੱਥ ਲਾਈ ਹੁੰਦਾ।
ਜੀ ਆ।
ਬੇਬੇ ਕੇ ਦਫਾ ਹੋ ਜਾ। ਓਕੇ, ਬਾਏ ਬਾਏ, ਮਿਲਦੇ ਆ। ਧੰਨਵਾਦ ਛੱਡ ਕੇ ਜਾਣ ਦਾ। ਇੱਕ ਸਵਾਰੀ ਸਾਡੀ ਘਟ ਗਈ, ਬਾਕੀ ਇੱਕ ਸਵਾਰੀ ਸਾਡੀ ਸੌਂ ਗਈ ਹੈ ਜੇ ਪਿੱਛੇ। ਚੱਲ ਚੰਗਾ, ਠੀਕ ਆ, ਆਉਣਾ ਸ਼ਾਮ ਨੂੰ ਮੈਂ।